ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪ ਜੀ ਨੂੰ ਸੁਣਾਵਾਂਗੇ ਬੱਚੀ Arshpreet Kaur, ਉਮਰ 5 ਸਾਲ। ਬੱਚੀ ਨੇ ਅੱਜ ਗੁਰੂ ਕਲਗੀਧਰ ਪਿਤਾ ਜੀ ਨੂੰ ਚੇਤੇ ਕਰਦਿਆਂ ਬਹੁਤ ਸੋਹਣੇ ਤਰੀਕੇ ਦੇ ਨਾਲ ਸੰਥਿਆ ਦੀ ਕਲਾਸ ਦੇ ਵਿੱਚ ਬੜੀ ਮਿੱਠੀ ਆਵਾਜ਼ ਵਿੱਚ ਕਵਿਤਾ ਸੁਣਾਈ। ਸੋ ਆਪ ਜੀ ਵੀ ਸ਼ਰਵਣ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ। ਨੀਲੇ ਤੇ ਸਵਾਰ ਹੋ ਕੇ ਆਜਾ ਬਾਜਾਂ ਵਾਲਿਆ, ਨੀਲੇ ਤੇ ਸਵਾਰ ਹੋ ਕੇ ਆ ਬਾਜਾਂ ਵਾਲਿਆ, ਨੀਲੇ ਤੇ ਸਵਾਰ ਹੋ ਕੇ ਆ। ਸੀਸ ਉੱਤੇ ਕਲਗੀ ਤੇ ਹੱਥ ਉੱਤੇ ਬਾਜ ਸੂਹੇ, ਹੱਥ ਉੱਤੇ ਬਾਜ ਸੂਹੇ, ਨੂਰੀ ਮੁਖੜੇ ਦੀ ਝਲਕ ਦਿਖਾ, ਹੁਣ ਆ ਜਾ ਮੇਰੇ ਸ਼ਹਿਨਸ਼ਾਹ, ਨੀਲੇ ਤੇ ਸਵਾਰ ਹੋ ਕੇ ਆ, ਹੁਣ ਆ ਜਾ ਮੇਰੇ ਸ਼ਹਿਨਸ਼ਾਹ, ਨੀਲੇ ਤੇ ਸਵਾਰ ਹੋ ਕੇ ਆ। ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ। ਪੰਜ ਨੇ ਪਿਆਰੇ ਤੇਰੇ, ਚਾਰ ਸਾਹਿਬਜ਼ਾਦੇ ਤੇਰੇ, ਪੰਜ ਨੇ ਪਿਆਰੇ ਤੇਰੇ, ਚਾਰ ਸਾਹਿਬਜ਼ਾਦੇ ਤੇਰੇ, ਪਰ ਪੰਥ ਨੂੰ ਤੂੰ ਪਹਿਲਾਂ ਦਿੱਤੀ ਥਾਂ, ਹੁਣ ਆ ਜਾ ਅਨੰਦਪੁਰ ਵਾਲਿਆ, ਨੀਲੇ ਤੇ ਸਵਾਰ ਹੋ ਕੇ ਆ। ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਪਿਤਾ ਤੁਹਾਡੇ, ਧੰਨ ਧੰਨ ਮਾਤਾ ਤੁਹਾਡੀ, ਧੰਨ ਧੰਨ ਪਿਤਾ ਤੁਹਾਡੇ, ਧੰਨ ਧੰਨ ਮਾਤਾ ਤੁਹਾਡੀ, ਜਿਨ੍ਹਾਂ ਰੱਖਿਆ ਗੋਬਿੰਦ ਸਿੰਘ ਨਾਲ, ਹੁਣ ਆ ਜਾ ਮੇਰੇ ਸ਼ਹਿਨਸ਼ਾਹ, ਨੀਲੇ ਤੇ ਸਵਾਰ ਹੋ ਕੇ ਆ। ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ। ਸੰਗਤ ਪੁਕਾਰਦੀ ਤੇ ਸੰਗਤ ਉਡੀਕਦੀ, ਸੰਗਤ ਪੁਕਾਰਦੀ ਤੇ ਸੰਗਤ ਉਡੀਕਦੀ, ਆ ਕੇ ਹੁਣ ਲਾਡ ਲਡਾ। ਹੁਣ ਆ ਜਾ ਮੇਰੇ ਪ੍ਰੀਤਮਾ, ਨੀਲੇ ਤੇ ਸਵਾਰ ਹੋ ਕੇ ਆ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।